ਚਲੋ ਚਲੋ
ਗਲਤ ਗੱਲ ਆਈ ਐ, ਬਿਨ ਬਿਨਾਂ ਦੱਸੇ ਬਦਲਣੇ ਮੀਟਰ।
ਨਹੀਂ ਪੱਟਦੇ, ਨਹੀਂ ਪੱਟਦੇ।
ਹੈਂ,
ਇਹ ਗੱਲ ਕੀ ਹੈ ਵੈਸੇ?
ਬਦਲੋ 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 ਬਦਲੋ।
ਹੋਰ ਲਾ ਦੇਣਗੇ।
ਚਲੋ ਚਲੋ ਚਲੋ।
ਨਾ ਸਰਪੰਚ ਨਹੀਂ ਕੁਛ ਨੂੰ ਫੇਰ ਗੋਲਦੇ ਹੈਗੇ ਹੈ।
ਉਹ ਮੀਟਰ ਵੀ ਨੇ ਲਵੇ ਹੀ ਨੇ।
ਉਹਨਾਂ ਲਾਉਂਗਾ, ਫਿਕਰ ਨਾ ਕਰ, ਫਿਕਰ ਨਾ ਕਰ। ਮਾਰੋ ਆ ਕੇ ਇਹਨਾਂ ਨੂੰ।
ਤੂੰ ਲੰਨ ਕਹਦੇ ਰਾਤ ਨੂੰ ਕਦੇ ਰਾਤ ਕਰਨੀ ਪਈ, ਛੇਤੀ ਰਾਤ ਹੋ ਜੂ ਭਾਂਦੇ ਜਾਂਦੇ ਆ।
ਕੋਈ ਨਹੀਂ, ਇਹਨਾਂ ਕੋਲ ਹੀ ਆ ਚਾਬੀ, ਖੋਲਣਗੇ ਆ। ਕਹਿੰਦਾ ਕਹਿੰਦਾ ਉਹਨਾਂ ਆਪਾਂ ਕਰ ਲੈਂਦੇ ਖਰਚਾ ਪਾਣੀ ਆ। ਐਸ ਡੀ ਕਹਿੰਦਾ ਇਹ ਪੰਜਾਬ ਰਾਜ ਬਿਜਲੀ ਬੋਰਡ ਕਾਰਪੋਰੇਸ਼ਨ ਵੱਲੋਂ ਨਾ ਗਰੀਬ ਮੀ- ਲੋਕਾਂ ਦੇ ਮੀਟਰ ਬਦਲ ਦਿੱਤੇ ਗਏ ਸੀ ਬਿਨਾਂ ਪੁੱਛਿਓ, ਔਰ ਜਿਹੜੇ ਮੀਟਰ ਚੱਲਦੇ ਸੀ ਇਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਉੱਤੇ ਖੜ ਜਾ।
ਝੰਡਾ ਉਧਰ ਉਹ ਕੱਢ, ਝੰਡਾ ਲੈ ਕੇ ਉਹਨੂੰ ਵੀ ਖੜਾ, ਝੰਡਾ ਤਾਂ ਕਰਾਈ ਮਾੜਾ ਜਿਹਾ।
ਭਾ- ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਨਗਰ ਵੱਲੋਂ ਬਿਜਲੀ ਬੋਰਡ ਵਾਲਿਆਂ ਨੂੰ ਇੱਥੇ ਇਕੱਠੇ ਕਰਕੇ ਲਿਆਂਦਾ ਗਾ, ਠੀਕ ਹੈ ਨਾ? ਤੇ ਇਹਨਾਂ ਤੋਂ ਦੁਬਾਰਾ ਫੇਰ ਉੱਥੇ ਮੀਟਰ ਲਵਾਏ ਜਾਂਦੇ ਨੇ, ਜਿਹੜੇ ਮੀਟਰ ਚੱਲਦੇ, ਜਿਨ੍ਹਾਂ ਦੇ ਬਿੱਲ ਆਉਂਦੇ ਸੀ।
ਝੰਡੇ ਤੋਂ ਤਾਂ
ਸਾਨੂੰ ਖਪਤਕਾਰਾਂ ਨੇ ਦੱਸਿਆ ਕਿ ਸਾਡੇ ਮੀਟਰਾਂ ਦੇ ਬਿੱਲ ਆਉਂਦੇ ਨੇ ਪਹਿਲਾਂ ਆਲਰੇਡੀ, ਇਹ ਜਾਣਬੁੱਝ ਕੇ ਖੱਜਲ ਖੁਆਰ ਕਰਦੇ ਆ।
ਉਹ ਝੰਡਾ ਵੀ ਚਕਾ ਝੰਡਾ।
ਮੈਨੂੰ ਕਹਿੰਦਾ ਪਾਣ ਪਾ ਲਓ ਤੁਸੀਂ।
ਆਹ ਦੇਖੋ ਕਿੰਨੇ ਮੀਟਰ ਬਦਲੇ ਨੇ।
ਦੋ ਦੋ ਮੀਟਰ ਬਦਲੇ ਗਏ ਨਾ? ਹਾਂ ਜੀ ਹਾਂ, ਇੱਕ ਉਹ ਵੀ ਨਵਾਂ ਲੱਗਿਆ ਹੋਇਆ।
ਉਹ ਤਾਂ ਪਹਿਲਾਂ ਦੇ ਲੱਗੇ ਹੋਣੇ।
ਸਾਡੀ ਮੜਾ
ਦੇਖ ਆ ਦੋ ਬਦਲੇ ਗਏ ਨੇ।
ਆ ਚੱਲਦੇ ਮੀਟਰ ਬਦਲੇ ਗਏ ਨੇ, ਕਹਿੰਦੇ ਇਹਨਾਂ ਦੇ ਬਿੱਲ ਆ ਰਹੇ ਨੇ ਤਿੰਨ, ਇੱਕ ਉਧਰ ਲੱਗਿਆ ਪਿਆਗਾ। ਕਹਿੰਦੇ ਖਪਤਕਾਰ ਕਹਿੰਦੇ ਕਹਿੰਦੇ ਮੀਟਰ ਬ- ਚੱਲਦੇ ਸੀ ਇਹ,
ਉਹ ਮੰਡੀ ਵਾਲੇ ਮੀਟਰ ਨਹੀਂ, ਮੰਡੀ ਵਾਲੇ ਮੀਟਰ ਨੇ ਉਹ।
ਉਹ ਮੰਡੀ ਵਾਲਾ ਆਹ ਦੋ ਨੇ।
ਕਹਿੰਦੇ ਖਪਤਕਾਰ ਕਹਿੰਦੇ ਮੀਟਰ ਚੱਲਦੇ ਸੀ। ਤੁਸੀਂ ਕੌਣ ਹੋ ਜੀ?
ਉਹ ਮੰਡੀਆਂ ਦੇ ਨੇ।
ਤੁਸੀਂ ਕੌਣ ਹੋ?
ਅਸੀਂ ਕੌਣ ਆ ਕਿ ਉਹਨਾਂ ਨੂੰ ਪੁੱਛ।
ਇਹ ਤੁਹਾਡਾ ਰੁਤਬਾ ਕੀ ਆ?
ਨਹੀਂ ਫਿਰ ਵੀ ਤੁਹਾਡਾ ਰੁਤਬਾ ਕੀ ਹੈ? ਤੁਹਾਨੂੰ ਮਹਿਕਮਾ ਕੌਣ ਹੋ ਰਿਹਾ? ਤੁਸੀਂ ਸਰਕਾਰੀ ਇਹਨੂੰ ਸਿਸਟਮ ਨੂੰ ਹੱਥ ਬਾਰੇ ਬਾਰੇ ਕਰੀ ਜਾਂਦੇ ਹੋ। ਬੋਲੀ ਹੈਲੋ ਟੋਪੀ ਮਾਸਟਰ,
ਇਹਨਾਂ ਨਾਲ ਕਰ ਗੱਲ ਤੂੰ, ਮੈਨੂੰ ਕੀ ਲੋੜ ਆ?
ਤੂੰ ਫਿਰ ਬੋਲਦਾ ਤੂੰ ਜ਼ਿਆਦਾ ਉਹ ਤਾਂ ਬੋਲਦੇ ਨਹੀਂ ਹੈਗੇ।
ਓਏ ਆ ਫਿਰ ਮੰਡੀਆਂ ਦੇ ਟੈਂਪਰੇਰੀ ਲਿਖਿਆ ਤਾਂ ਹੋਇਆ।
ਫਿਰ ਤੂੰ ਦੱਸ ਦੇ ਤੂੰ ਕੌਣ ਹੋ, ਮੈਂ ਤਾਂ ਉਹਨਾਂ ਤੋਂ
ਮੈਂ ਕੁਛ ਨਹੀਂ ਦੱਸਦਾ, ਮੈਂ ਕੁਛ ਨਹੀਂ ਹੈਗਾ।
ਫਿਰ ਉਹ ਮੁਲਾਜ਼ਮ ਖੜੇ ਨੇ, ਸਰਕਾਰੀ ਮੁਲਾਜ਼ਮ ਖੜੇ ਨੇ।
ਉਹ ਨਹੀਂ ਫਿਰ ਟੈਂਪਰੇਰੀ ਲਿਖਿਆ ਤਾਂ ਹੋਇਆ ਉਹਦੇ ਉੱਪਰ।
ਫਿਰ ਤੂੰ ਕਰਨ ਗਿਆ ਜੋ ਤੂੰ ਉਰੇ ਕੁਛ ਆਇਆ ਨਹੀਂ, ਫਿਰ ਤੂੰ ਕਰਨ ਗਿਆ
ਜਦੋਂ ਪ੍ਰਸ਼ਾਸਨ ਖੜਾ ਗਾ, ਸਰਕਾਰੀ ਮੁਲਾਜ਼ਮ ਖੜੇ ਨੇ, ਗੱਲ ਕਰਦੇ ਤੂੰ ਕਿਉਂ ਗੱਲ ਕਰਦਾ ਵਿੱਚ?
ਨਹੀਂ? ਜੋ ਤੂੰ ਮੈਂ ਤੈਨੂੰ ਕਰ ਮੈਂ ਮੈਂ ਪੁੱਛ ਲਿਆ, ਫਿਰ ਤੂੰ ਕਰਨ ਗਿਆ?
ਤੇਰੀ ਗੱਲ ਜ਼ਿੰਮੇਵਾਰੀ
ਫਿਰ ਤੂੰ ਕਰਨ
ਟੈਂਪਰੇਰੀ ਆ ਤਾਂ
ਫਿਰ
ਗਿਆ ਉਰੇ?
ਓਏ ਉਹ ਤਾਂ ਮੰਡੀਆਂ ਦਾ।
ਤੂੰ ਤੇ-
ਉਹ ਫੇਰ ਕੋਈ ਨਹੀਂ ਯਾਰ, ਜੇ ਅਸੀਂ ਦੇਖ ਲਾਂਗੇ।
ਓਏ ਅਸੀਂ ਤਾਂ ਕੁਛ ਨਹੀਂ ਕਿਹਾ ਜੀ ਇਹਨਾਂ ਨੂੰ।
ਕਿਉਂ ਯਾਰ ਤੁਸੀਂ
ਮੀਟਰ ਮੀਟਰ
ਨਾ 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 ਹੋਰ ਹੁੱਦਾਂ ਅੱਗ ਦੇ ਭੰਬਲਾ ਮਚਾ ਦਿਓ।
ਉਹੀ ਲਾਓ ਯਾਰ।
ਗੱਲ ਨਿਬੜੀ ਰਾ।
ਹੁਣ।
ਮਾਲਕ ਕਿਹੜੇ ਨੇ ਮੀਟਰ ਵਾਲੇ?
ਮੇਰਾ ਨਾਮ ਗੋਲਡੀ ਸਿੰਘ ਹੈ ਜੀ।
ਇਹ ਜਿਹੜਾ ਰੌਲਾ ਪਿਆ ਕੀ ਗੱਲ ਆਗਾ?
ਇਹ ਜੀ ਚਿੱਪ ਵਾਲੇ ਮੀਟਰ ਲਾਉਣ ਆਏ ਸੀਗੇ। ਸਾਡਾ ਜਿਹੜਾ ਪਹਿਲਾਂ ਵਾਲਾ ਮੀਟਰ ਸੀਗਾ, ਉਹ ਕਹਿੰਦੇ ਵੀ ਇਹ ਖਰਾਬ ਹੋ ਗਿਆ, ਸਾਨੂੰ ਪਿਛਲੇ ਮਹੀਨੇ ਦਾ ਬਿੱਲ ਆਇਆ ਹੋਇਆ ਹੈਗਾ।
ਅੱਛਾ ਅੱਛਾ, ਤੁਸੀਂ ਬਿੱਲ ਭਰਿਆ ਉਹ?
ਹਾਂਜੀ, ਬਿੱਲ ਭਰਿਆ ਹੈਗਾ ਤੇ ਥੋੜ੍ਹਾ ਜਿਹਾ ਰਹਿੰਦਾ ਵੀ ਹੈ ਜੀ। ਹਾਂਜੀ, ਨੌ ਮੀਟਰ ਚੱਲਦਾ ਹੈਗਾ ਜੀ।
ਅੱਛਾ, ਜਾਣੀ ਕਿ ਮੀਟਰ ਚੱਲਦਾ, ਕਹਿਣ ਦਾ ਮਤਲਬ ਮੀਟਰ ਚੱਲਦੇ ਬਾਵਜੂਦ ਤੇ ਹੁਣ ਵੀ ਇਹ ਫਿਰ ਪੁਰਾਣੇ ਮੀਟਰ ਬਸ ਪੱਟੀ ਜਾਂਦੇ ਨੇ ਹੈਂ।
ਹਾਂਜੀ, ਪੱਟੀ ਜਾਂਦੇ ਨੇ ਬਿਨਾਂ ਦੱਸੇ ਪੁੱਛੇ, ਬੁੜੀਆਂ ਨੂੰ ਦੇਖ ਕੇ ਜੀ।
ਸੁਣ ਸੁ ਅੱਛਾ, ਤੁਹਾਨੂੰ ਦੱਸਿਆ ਨੀ ਗਾ ਉਹਨਾਂ ਨੇ?
ਸਾਨੂੰ ਦੱਸਿਆ ਨਹੀਂ। ਅਸੀਂ ਰੌਲਾ ਪਹਿਲਾਂ ਜਦੋਂ ਸਾਨੂੰ ਬੁੜੀਆਂ ਨੇ ਦੱਸਿਆ ਜੀ, ਅਸੀਂ ਆਏ ਸੀਗੇ ਵੀ ਇਹ ਮੀਟਰ ਦਾ, ਸਾਨੂੰ ਕਹਿੰਦੇ ਤੁਹਾਡਾ ਮੀਟਰ ਖਰਾਬ ਆ।
ਅੱਛਾ ਅੱਛਾ, ਹਾਂ
ਅਸੀਂ ਬਿੱਲ ਦਿਖਾਇਆ ਜੀ। ਅਸੀਂ ਕਿਹਾ ਜੀ ਵੀ ਜੇ ਸਾਡਾ ਮੀਟਰ ਖਰਾਬ ਹੈਗਾ ਵੀ ਆਹ ਬਿੱਲ ਕਾਹਦੇ ਆਏ ਹੋਏ ਨੇਗੇ?
ਹੂੰ
ਸਾਨੂੰ ਕਹਿੰਦੇ ਜੀ ਐਵਰੇਜ ਦਾ। ਬਸ ਇੰਨਾ ਕਹਿ ਕੇ ਅਸੀਂ ਕਿਹਾ ਜੀ ਸਰਪੰਚ ਨੂੰ ਬੁਲਾ ਲੈਂਦੇ ਆਂਗੇ, ਤੇ ਸਰਪੰਚ ਜਦੋਂ ਅਸੀਂ ਸਰਪੰਚ ਦਾ ਨਾਂ ਲੱਗਿਆ, ਭੱਜ ਗਏ ਜੀ।
ਹਾਂ, ਭੱਜ ਗਏ ਜੀ। ਹਾਂ, ਹੁਣ ਫਿਰ ਕਿਹਨਾਂ ਨੇ ਨਾਲ ਲਾ ਕੇ ਇਹਨਾਂ ਨੂੰ ਮੁਲਾ- ਮੁਲਾਜ਼ਮ ਲੈ ਕੇ ਆਏ ਉੱਥੇ, ਨਾ ਕਿਹਨਾਂ ਨੂੰ ਨਾਲ ਲੈ ਕੇ?
ਹੁਣ ਕੀ ਕਰਿਆ ਫਿਰ ਤੁਸੀਂ? ਹੁਣ ਕੀ ਕਰਿਆ?
ਯੂਨੀਅਨ ਨੂੰ, ਕਿਸਾਨ ਯੂਨੀਅਨ ਨੇ ਸਾਥ ਦਿੱਤਾ ਤੁਹਾਡਾ।
ਅਸੀਂ ਆ ਕਿਸਾਨ ਯੂਨੀਅਨ ਆ। ਹਾਂਜੀ ਹਾਂਜੀ, ਰੋਕਦੇ, ਕਹਿੰਦੇ ਲਵਾਵਾਂਗੇ ਜੀ,
ਹੁਣ ਰੋਕ ਤੇ ਫਿਰ ਹੁਣ ਕੀ ਕਰਿਆ?
ਹੁਣ ਮੀਟਰ ਬਦਲਣਗੇ ਉਹ?
ਬਦਲਣਗੇ।
ਐਸਡੀਓ ਕੋਲੇ ਆ ਜਾਓ।
ਪੰਜਾਬ ਰਾਜ ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਰਾਜ ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ,
ਲੱਡੂ ਉੱਥੇ ਉਧਰ ਨਾਲ
ਇਹਨਾਂ ਸਾਡੇ ਸਾਡੀ ਬੇਨਤੀ ਆ ਸਾਰਿਆਂ ਨੂੰ ਕਿ ਜਿਹੜੇ ਸਾਡੇ ਮੀਟਰ ਖੋਲੇ ਨੇ, ਇਹਨਾਂ ਦੇ ਕੋਲੇ ਨੂੰ ਮੀਟਰ ਲਾ ਕੇ ਜਾਣ ਸਾਡੇ ਉਰੇ। ਸਾਨੂੰ ਕੋਈ ਬਾਹਰ ਦੀ ਗੱਲ ਨਹੀਂ।
ਮੀਟਰ ਤੁਹਾਡੇ ਚੱਲਦੇ ਨੇ ਪਹਿਲਾਂ?
ਮੀਟਰ ਚੱਲਦੇ ਨੇ, ਅਸੀਂ ਦਸ ਦਸ ਹਜ਼ਾਰ ਬਿੱਲ ਦਾ ਭਰਿਆ, ਰਸੀਦਾਂ ਚੱਕੋ ਸਾਡੇ ਲਵੋ, ਸਾਰਾ ਜੀ ਬਿੱਲ ਕੰਪਲੀਟ ਕਰੇ ਨੇ ਸਾਡੇ। ਕੋਈ ਸਾਡਾ ਐ ਨਹੀਂ ਵੀ ਮੀਟਰ ਖੜੇ ਨੇ।
ਮੈਨੂੰ ਪਤਾ ਅੱਜ ਲੱਗਿਆ ਮੀਟਰ ਮੇਰਾ ਵੀ ਬਦਲਿਆ ਹੋਇਆ।
ਧੱਕੇ ਨਾਲ
ਧੱਕੇ ਨਾਲ ਬਦਲ ਕੇ ਜਾਂਦੇ ਨੇ ਚੋਰੀਆਂ, ਚੋਰੀਆਂ ਬਦਲ ਕੇ ਜਾਂਦੇ ਨੇ ਮੀਟਰ।
ਤੁਹਾਡੇ ਧਿਆਨ 'ਚ ਗੱਲ ਆਈ, ਕੀ ਮਸਲਾ ਗਾ ਇਹ?
ਇਹ ਕਹਿੰਦੇ ਨੇ ਵੀ ਇਹ ਅਨਪੜ੍ਹ ਨੇ, ਅਸੀਂ ਅਨਪੜ੍ਹ ਨਹੀਂ ਹੈਗੇ, ਬਾਰਾਂ ਬਾਰਾਂ ਪੜ੍ਹੇ ਹੋਏ ਆ।
ਮਸਲਾ ਤਾਂ ਹੁਣ ਬਹੁਤ ਗਲਤ ਆ ਇਹ। ਗਰੀਬਾਂ ਤੇ ਐਡੇ ਵੱਡੇ ਡਾਕੇ ਮਾਰੇ ਜਾਂਦੇ ਨੇਗੇ।
ਇਹ ਮੁਲਾਜ਼ਮ ਕਹਿੰਦੇ ਵੀ ਅਨਪੜ੍ਹ ਨੇ, ਅਸੀਂ ਕੋਈ ਪੜ੍ਹੇ ਪੜ੍ਹੇ ਲਿਖੇ ਹੈਗੇ ਆ ਵੀ ਸਾਡੇ ਮੀਟਰ ਅੱਜ ਹੀ ਲੱਗਣੇ ਚਾਹੀਦੇ ਨੇ।
ਇਹ ਗਰੀਬਾਂ ਦੀ ਸੁਣਵਾਈ ਹੋਣੀ ਚਾਹੀਦੀ ਆ।
ਮੋਬਾਈਲ ਤੇ ਬਿੱਲ ਆਉਣਗੇ, ਸਾਨੂੰ ਕੀ ਪਤਾ, ਮੋਬਾਈਲ ਦਾ ਹੁੰਦਾ ਚਲਾਉਣੇ ਨਹੀਂ ਆਉਂਦੇ।
ਸਾਡਾ ਮੋਬਾਈਲ ਬਾਰੇ ਚਲਾਉਣ ਦਾ ਪਤਾ ਹੀ ਨਹੀਂ ਤਾਂ ਸਾਡੇ ਕੋਲ ਮੋਬਾਈਲ ਨੇ ਗਰੀਬਾਂ ਕੋਲ।
ਉਹ ਤਾਂ ਮਾਰੇ ਜਾਵਾਂਗੇ ਉਦੋਂ ਹੀ ਬਸ।
ਸਾਡਾ ਜਮੀ ਮਾਰਤਾ ਜੀ ਇਹਨਾਂ ਨੇ।
ਸਾਡਾ ਮੀਟਰ ਅੱਜ ਹੀ ਚਾਹੀਦੇ ਨੇ, ਅੱਜ ਹੀ ਲੱਗਣੇ।
ਮੈਂ ਅੱਜ ਚੈੱਕ ਮੇਰਾ ਮੀਟਰ ਹੀ ਬਦਲਿਆ ਹੋਇਆ।
ਨਹੀਂ, ਅਸੀਂ ਧਰਨਾ ਲਾਵਾਂਗੇ ਨਾ ਇਹਨਾਂ ਨੂੰ।
ਜਿਹੜੇ ਜਿਹੜੀਆਂ ਜਿਹੜੇ ਗਰੀਬ ਨੇ, ਗਰੀਬਾਂ ਦੇ ਮੀਟਰ
ਹਾਂਜੀ।
ਆ ਗਰੀਬਾਂ ਦੇ ਆ ਕੇ ਉੱਤੇ ਡਾਲੇ ਹੋ ਜਾਂਦੇ ਨੇ।
ਲਾ ਕੇ ਤੰਗ ਕਰਦੀ ਆ। ਇਹਨਾਂ ਦੇ ਵਿਚਾਰਿਆਂ ਦੇ ਇੱਕ ਡੰਗ ਦੀ ਰੋਟੀ ਨਹੀਂ ਪੱਕਦੀ, ਹਰ ਰੋਜ਼ ਦੀ ਦਿਹਾੜੀ ਕਰਕੇ ਇਹ ਲੈ ਕੇ ਆਉਂਦੇ ਆ ਆਪਣਾ ਰਾਸ਼ਨ ਪਾਣੀ।
ਅਸੀਂ ਤਾਂ ਮੰਡੀਆਂ 'ਚ ਸੀਜ਼ਨ ਲਾਉਂਦੇ ਸੀ, ਸਾਨੂੰ ਤਾਂ ਹੁਣ ਪਤਾ ਲੱਗਿਆ, ਬੁੜੀਆਂ ਬੁਲਾ ਕੇ ਲਏ ਨੇ।
ਸਰਕਾਰ ਨੂੰ ਕੋਈ ਸ਼ਰਮ ਚਾਹੀਦੀ ਆ ਇਹਦੇ 'ਚ।
ਅਸੀਂ ਤਾਂ ਮੰਡੀ 'ਚ ਨਹੀਂ, ਸਾਨੂੰ ਤਾਂ ਬੁੜੀਆਂ ਨੇ ਦੱਸਿਆ ਕਿ।
ਉਹ ਬਲਾ ਕੀ ਕਹਿੰਦਾ ਨਾਜਰ?
ਪੜ੍ਹ ਕੋਈ ਨਹੀਂ ਹੈਗਾ ਜੀ, ਬਾਰਾਂ ਬਾਰਾਂ ਪੜ੍ਹੇ ਹੋਏ ਆ ਅਸੀਂ।
ਮੈਂ ਲਿਆ ਮੈਂ ਲਿਆ।
ਦੁਨੀਆ ਘੁੰਮ ਲਈ, ਸਾਨੂੰ ਪਤਾ ਵੀ ਕੀ ਬਣਦਾ ਕਿੱਥੇ, ਕੀ ਦੁਨੀਆ ਫਿਰਦੀ ਆ, ਕਿੱਥੇ ਫਿਰਦੀ ਦੁਨੀਆ। ਅਸੀਂ ਵੀ ਉਹ ਕਹਿੰਦੇ ਨਾ ਮੁਲਾਜ਼ਮ ਕਹਿੰਦਾ ਅਨਪੜ੍ਹ ਆ, ਹੁਣ ਗੱਲ ਕਰਾ ਮੇਰੇ ਨਾਲ। ਕਿਹੜੇ ਮੰਤਰੀ ਨਾਲ ਗੱਲ ਕਰਾਉਣੀ ਆ, ਮੈਂ ਕਰਾ ਦਿੰਦਾ, ਹੁਣ ਕਰਾ ਦਿੰਦਾ ਹੁਣ।
ਉਸ ਤੋਂ ਬਾਅਦ ਇਹਦਾ ਜਿੰਦਾ ਰੱਖਣ ਲਾ ਲਾ ਕੇ ਦਿੰਦੇ ਆ।
ਹੈਲੋ, ਸਾਰਾ ਕੁਝ ਤੁਹਾਡੇ ਲਵੇ ਆ।